ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਘੇਰਦਾ ਰਿਹਾ, ਬਖਸ਼ਿਆ ਨਹੀਂ। ਮੈਂ ਕਿਹਾ ਸਪੀਕਰ ਹੋ ਤੁਸੀਂ ਉੱਥੇ ਸਾਡੇ ਲਈ, ਪਰ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰੋ ਸਪੀਕਰ ਸਾਹਿਬ, ਚੰਗਾ ਨਹੀਂ। ਹਰ ਸਟੇਜ ਤੇ ਘੇਰਿਆ, ਪਰ ਹੁਣ ਇਹਨਾਂ ਨੂੰ ਮੈਂ ਪਤਾ ਨਹੀਂ ਢੀਠ ਆਖਾਂ ਕਿ ਇਹਨਾਂ ਦਾ ਕੋਈ ਅੰਦਰ ਹੈ ਹੀ ਇਸ ਤਰ੍ਹਾਂ ਦਾ ਬਰਦਾਸ਼ਤ ਵੀ ਬੰਦਾ ਬਰਦਾਸ਼ਤ ਕਰਨ ਦੀ ਸਮਰੱਥਾ ਰੱਖਦਾ। ਮੂੰਹ ਤੇ ਗੱਲ ਕਹਿਣੀ ਸੁਣ ਕੇ ਬਰਦਾਸ਼ਤ ਕਰਨੀ ਬਹੁਤ ਔਖੀ ਹੁੰਦੀ। ਇਹਨਾਂ ਨੂੰ ਪਤਾ ਵੀ ਲੱਗ ਜਾਂਦਾ ਸੀ ਫਲਾਣੇ ਥਾਂ ਵਡਾਲੇ ਨੇ ਕੀਰਤਨ ਕਰਨਾ ਹੈ, ਇਹ ਕਹਿੰਦੇ ਸੀ ਆਉਂਗਾ ਮੈਂ ਜ਼ਰੂਰ, ਮੈਨੂੰ ਹੁਣ ਕੁਝ ਸੁਣਨਾ ਪਊ ਉੱਥੋਂ, ਉਹਨਾਂ ਨੂੰ ਕਹਿ ਦਿੰਦੇ ਸੀ ਪਰ ਮੈਂ ਆਵਾਂਗਾ, ਸੁਣਾਂਗਾ। ਮੈਂ ਕਿਹਾ ਇੱਕ ਪਾਸਾ ਤੁਹਾਨੂੰ ਕਰਨਾ ਹੋਊ। ਔਰ ਅੱਜ ਬਾਬਾ ਸੇਵਾ ਸਿੰਘ ਜੀ ਹੋਣੀ ਉਹਨਾਂ ਸਾਰਿਆਂ ਦੀ ਹਾਜ਼ਰੀ 'ਚ ਇਹਨਾਂ ਨੇ ਅੱਜ ਇਹ ਪੰਚਾਇਤ ਨੂੰ ਵੇਖ ਕੇ ਇੱਥੇ ਆਏ ਨੇ। ਪਹਿਲਾਂ ਨਹੀਂ ਆਏ ਪੰਜ ਸਾਲ, ਇਹ ਤੁਹਾਡੇ ਹਰੇ ਝੰਡਿਆਂ ਨੇ ਲਿਆਂਦੇ।